ਰੱਬ ਦਾ ਕੁਛ ਨਹੀਂ ਪਤਾ ਉਹਨੇ ਕਦੋਂ ਦੇ ਦੇਣਾ।
ਹੂੰ।
ਮੈਂ ਲੱਗਿਆ ਰਿਹਾ, ਮੈਨੂੰ ਮਿਲ ਗਿਆ।
ਬਿਲਕੁਲ।
ਮੈਂ ਚਾਹੁੰਦਾ ਤੁਸੀਂ ਵੀ ਲੱਗੇ ਰਹੋ, ਤੁਹਾਨੂੰ ਮਿਲੂੰਗਾ, ਲੇਟ ਮਿਲੂੰਗਾ।
ਮਿਲੂੰਗਾ।
ਮੈਂ ਦੋ ਹਜ਼ਾਰ ਸੋਲਾਂ ਦੀ ਤਿਆਰੀ ਕਰਦਾ ਬਾਈ, ਦੋ ਹਜ਼ਾਰ ਚੌਵੀ ਚੱਲਦਾ।
ਹੂੰ। ਬਿਲਕੁਲ।
ਮੈਂ ਦੋ ਹਜ਼ਾਰ ਚੌਵੀ 'ਚ ਜਾ ਕੇ ਕਾਮਯਾਬ ਹੋਇਆ।
ਬੜਾ ਲੰਬਾ ਸਟਰਗਲ ਹੈ।
ਅੱਠ ਸਾਲ, ਸਾਢੇ ਅੱਠ ਸਾਲ, ਨੌ ਸਾਲ ਮੈਂ ਬਹੁਤ ਗੱਲਾਂ ਸੁਣੀਆਂ ਰਿਸ਼ਤੇਦਾਰਾਂ ਦੀਆਂ, ਯਾਰਾਂ ਮਿੱਤਰਾਂ ਦੀਆਂ, ਵੀ ਹਾਂ ਵੀ ਚਲੋ ਲੋਕੀ ਨਾਲ ਤੁਰੇ ਫਿਰਦੇ, ਲੋਕੀ ਆਪਾਂ ਨੂੰ ਚਲੋ ਫੇਸ 'ਤੇ ਤਾਂ ਕੋਈ ਕਹਿੰਦਾ ਨਹੀਂ, ਅੱਗੇ ਪਿੱਛੇ ਕਹਿਣਾ ਇਹਦਾ ਕੀ ਬਣਨਾ, ਇਹਦਾ ਕੀ ਬਣਨਾ, ਹੈ ਨਾ।
ਹੂੰ। ਹੂੰ। ਬਿਲਕੁਲ।
ਅਤੇ ਜਿੱਦਣ ਬਣ ਗਿਆ, ਇਹਦਾ ਮੈਂ ਹੀ ਬਣਵਾਇਆ, ਮੈਂ ਹੀ ਬਣਵਾਇਆ।
ਹੂੰ ਹੂੰ।
ਮੈਂ ਇੱਦਾਂ ਦੀਆਂ ਗੱਲਾਂ ਵੀ ਸੁਣੀਆਂ, ਪਰ ਆਪਾਂ ਕਹਿੰਦੇ ਨਹੀਂ ਕਿਸੇ ਨੂੰ ਯਾਰ ਸਮਾਜ ਹੈ ਇਹ ਬਾਈ, ਇਹ ਰਹਿਣਾ ਹੀ ਆ ਯਾਰ।
ਇਹ ਹੁੰਦਾ ਇਹ ਸਮਾਜ। ਬਿਲਕੁਲ ਇੱਦਾਂ ਹੀ ਹੈ।
ਜਿਹੜੇ ਸਮਾਜ ਨੇ ਬਾਬੇ ਨਾਨਕ ਨੂੰ ਨਹੀਂ ਛੱਡਿਆ, ਅਸੀਂ ਤਾਂ ਫੇਰ ਬੰਦੇ ਹਾਂ, ਰੱਬ ਰੂਪੀ ਬੰਦੇ ਨਹੀਂ ਛੱਡੇ, ਆਪਾਂ ਤਾਂ ਫੇਰ ਬੰਦੇ ਹਾਂ, ਕੋਈ ਚੱਕਰ ਨਹੀਂ ਯਾਰ।
ਸਹੀ ਗੱਲ ਹੈ। ਬਿਲਕੁਲ।
ਜੇ ਜ਼ਿੰਦਗੀ ਦਾ ਦਸਤੂਰ ਹੀ ਇਹ ਹੈ, ਕੋਈ ਚੱਕਰ ਨਹੀਂ, ਲੱਗੇ ਰਹੋ, ਆਪਣੀ ਸਾਫ਼ ਨੀਤ ਰੱਖੋ।
ਹੂੰ।
ਦੂਜੀ ਚੀਜ਼ ਪਹਿਲਾਂ ਸਬਰ ਰੱਖਣਾ, ਦੂਜੀ ਚੀਜ਼ ਨੀਤ ਸਾਫ਼ ਰੱਖਣੀ।
ਬਿਲਕੁਲ ਬਿਲਕੁਲ। ਬਿਲਕੁਲ ਜੀ।
ਸਾਫ਼ ਨੀਤ ਨੂੰ ਨਤੀਜਾ ਮਿਲਣਾ ਹੀ ਮਿਲਣਾ।
ਹਾਂਜੀ।
ਤੀਜੀ ਚੀਜ਼ ਤੁਹਾਡੀ ਮਿਹਨਤ ਹੈ ਬਾਈ, ਜਿੰਨਾ ਮਿੱਠਾ ਪਾਉਂਗੇ।
ਹਾਂਜੀ।